ਤੁਹਾਡਾ ਸਵਾਗਤ ਹੈ ਜੀ ਇੱਕ ਨਵੀਂ ਵੀਡੀਓ ਵਿੱਚ। ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਇੱਕ ਬਹੁਤ ਹੀ ਜਟਿਲ ਅਤੇ ਦਿਲਚਸਪ ਮਾਮਲੇ ਬਾਰੇ, ਜਿਸ ਨੇ ਆਸਟ੍ਰੇਲੀਆ ਨੂੰ ਹਿਲਾ ਕੇ ਰੱਖ ਦਿੱਤਾ ਸੀ। ਇਹ ਮਾਮਲਾ clairmount serial killing, ਜਿਸ ਵਿੱਚ ਬੇਹੱਦ ਸ਼ਰਮਨਾਕ ਅਤੇ ਭਿਆਨਕ ਕਤਲ ਹੋਏ। ਅੱਜ ਅਸੀਂ ਮਾਮਲੇ ਬਾਰੇ ਜ਼ਰੂਰੀ ਪਹਿਲੂਆਂ ਨੂੰ ਸਮਝਾਂਗੇ ਅਤੇ ਵੇਖਾਂਗੇ ਕਿ ਕਿਵੇਂ ਪੁਲਿਸ ਇਸ ਦੀ ਜਾਂਚ ਕੀਤੀ ਅਤੇ ਅਪਰਾਧੀਆਂ ਨੂੰ ਕਿਵੇਂ ਫੜਿਆ। clairmount serial killing ਉੱਨੀ ਸੌ ਛਿਆਨਵੇਂ ਤੋਂ ਉੱਨੀ ਸੌ ਸਤਾਨਵੇਂ ਦਰਮਿਆਨ ਪਰਥ, ਆਸਟ੍ਰੇਲੀਆ ਵਿੱਚ ਹੋਈਆਂ ਹੱਤਿਆਵਾਂ ਦਾ ਹਿੱਸਾ ਸੀ। ਇਹਨਾਂ ਹੱਤਿਆਵਾਂ ਵਿੱਚ ਮੁੱਖ ਤੌਰ ਤੇ ਤਿੰਨ ਔਰਤਾਂ ਦੀ ਮੌਤ ਹੋਈ, ਜਿਨ੍ਹਾਂ ਦੇ ਨਾਂ ਸੀ ਜੈਨ ਰਿਮਰ, ਕੀਰਾ ਗਲਵਿਨ ਅਤੇ ਸਾਰਾ ਸਪੀਰਸ। ਇਹਨਾਂ ਦੀਆਂ ਲਾਸ਼ਾਂ ਅਗਲੇ ਕੁਝ ਸਾਲਾਂ ਵਿੱਚ ਮਿਲੀਆਂ। ਇਸ ਕੇਸ ਦੇ ਚੱਲਦੇ ਸਮੇਂ ਪੁਲਿਸ ਨੂੰ ਕੋਈ ਸਬੂਤ ਨਹੀਂ ਮਿਲਿਆ। ਸਾਰਾ ਸਪੀਰਸ, ਜੋ ਕਿ ਅਠਾਰਾਂ ਸਾਲਾਂ ਦੀ ਸੀ, ਇਹ ਸਤਾਈ ਜਨਵਰੀ ਉੱਨੀ ਸੌ ਛਿਆਨਵੇਂ ਨੂੰ ਗਾਇਬ ਹੋਈ। ਇਸ ਦੀ ਲਾਸ਼ ਕਦੇ ਵੀ ਨਹੀਂ ਮਿਲੀ। ਜੈਨ ਰੀਮਰ ਨੌਂ ਜੂਨ ਉੱਨੀ ਸੌ ਛਿਆਹਠ ਨੂੰ ਗਾਇਬ ਅਤੇ ਕੁਝ ਹਫ਼ਤਿਆਂ ਬਾਅਦ ਉਸ ਦੀ ਲਾਸ਼ ਪਰਥ ਦੇ ਦੱਖਣੀ ਇਲਾਕੇ ਵਿੱਚ ਮਿਲੀ। ਕੀਰਾ ਗਲਵਿਨ, ਜਿਸ ਦੀ ਉਮਰ ਸਤਾਈ ਸਾਲਾਂ ਦੀ ਸੀ, ਚੌਦਾਂ ਮਾਰਚ ਉੱਨੀ ਸੌ ਸਤਾਨਵੇਂ ਨੂੰ ਗਾਇਬ ਹੋਈ। ਉਸ ਦੀ ਲਾਸ਼ ਸ਼ਹਿਰ ਦੇ ਬਾਹਰੀ ਇਲਾਕੇ ਵਿੱਚ ਮਿਲੀ। ਡੀਐਨਏ ਦੇ ਸਬੂਤਾਂ ਨੇ ਬਰੈਡਲੀ ਐਡਵਰਡਜ਼ ਨੂੰ ਉੱਨੀ ਸੌ ਪਚਾਨਵੇਂ ਦੇ ਇੱਕ ਪੁਰਾਣੇ ਯੌਨ ਮਾਮਲੇ ਨਾਲ ਵੀ ਜੋੜਿਆ। ਇੱਕ ਔਰਤ ਦੇ ਇੱਕ ਔਰਤ ਤੇ ਪਿਆਰ ਵਾਰ ਪਰਥ ਦੇ ਇੱਕ ਪਾਰਕ ਵਿੱਚ ਯੌਨ ਸ਼ੋਸ਼ਣ ਕੀਤਾ ਗਿਆ। ਇਸ ਮਾਮਲੇ ਵਿੱਚੋਂ ਬਚੇ ਹੋਏ ਅਤੇ ਸਬੂਤਾਂ ਦੀ ਜਾਂਚ ਕੀਤੀ ਗਈ, ਜੋ clairmount ਮਾਮਲੇ ਨਾਲ ਮਿਲਦੇ ਜੁਲਦੇ ਸਨ। ਬਰੈਡਲੀ ਐਡਵਰਡਜ਼, ਜੋ ਕਿ ਮੁੱਖ ਅਪਰਾਧੀ ਸੀ, ਹਰ ਕਤਲ ਦੀ ਪਲੈਨਿੰਗ ਪਹਿਲਾਂ ਤੋਂ ਹੀ ਕੀਤੀ ਸੀ। ਉਹ ਆਪਣੀਆਂ ਹੱਤਿਆਵਾਂ ਵਿੱਚ ਸਾਵਧਾਨੀ ਨਾਲ ਕੰਮ ਕਰਦਾ ਸੀ ਅਤੇ ਇੱਕ ਮਨੋਵਿਗਿਆਨਿਕ ਤਰੀਕੇ ਨਾਲ ਬਿਨਾਂ ਕਿਸੇ ਸ਼ਬਦ ਦੇ ਪ੍ਰਯੋਗ ਦੇ ਸ਼ੁਰੂ ਹੁੰਦਾ ਸੀ। ਇਹਨਾਂ ਹੱਤਿਆਵਾਂ ਵਿੱਚ ਤਿੰਨ ਮੁੱਖ ਹਿੱਸੇ ਪਛਾਣ, ਫਾਸਟ ਹਮਲਾ ਅਤੇ ਸ਼ਰਮ ਦਾ ਪ੍ਰਗਟਾਵਾ ਹੈ। ਹਰ ਕਤਲ ਦੇ ਪਹਿਲਾਂ ਬਰੈਡਲੀ ਨੇ ਉਹ ਔਰਤਾਂ ਨੂੰ clairmount ਪੱਬ ਜਾਂ ਕਿਸੇ ਹੋਰ ਸਮਾਜਿਕ ਥਾਂ ਤੇ ਮੀਟ ਕਰਨ ਲਈ ਕਾਲ ਕਰਕੇ ਆਉਣ ਦਾ ਨਿਯਮ ਬਣਾਇਆ। ਉਹ ਆਪਣੇ ਟਾਰਗੇਟ ਨੂੰ ਵਧੇਰੇ ਮੋਹ ਵਿੱਚ ਪੈਦਾ ਕਰਦਾ ਸੀ ਅਤੇ ਆਕਰਸ਼ਣ ਨਾਲ ਗੱਲ ਕਰਦਾ ਸੀ।
ਜਦੋਂ ਔਰਤ ਉਸਦੇ ਪਿਆਰ ਅਤੇ ਧੋਖੇ ਦੀ ਰਾਹਤ ਵਿੱਚ ਆਉਂਦੀ, ਬ੍ਰੈਡਲੀ ਉਹਨਾਂ ਨੂੰ ਫਸਾਉਂਦਾ ਅਤੇ ਉਹਨਾਂ ਨਾਲ ਜ਼ਬਰਦਸਤ ਧੋਖਾ ਕਰਦਾ। ਜਦੋਂ ਔਰਤਾਂ ਉਸਦੇ ਨਾਲ ਜਾਂ ਉਸਦੀ ਸਹਾਇਤਾ ਕਰਨ ਦੀ ਇਜਾਜ਼ਤ ਦੇ ਦਿੰਦੀਆਂ, ਉਹ ਉਹਨਾਂ ਨੂੰ ਕੁਝ ਖਾਸ ਜਗ੍ਹਾ ਉਹ ਉਹਨਾਂ ਨੂੰ ਕੁਝ ਖਾਸ ਜਗ੍ਹਾ ਵਿੱਚ ਲੈ ਕੇ ਜਾਂਦਾ ਸੀ। ਬ੍ਰੈਡਲੀ ਨੇ ਖੂਨ ਖਿੱਚਣ ਅਤੇ ਉਹਨਾਂ ਨੂੰ ਉਧਾਰ ਜਾਂ ਚੰਗੇ ਵਿਵਹਾਰ ਦਾ ਰੂਪ ਦੇ ਵਿੱਚ ਇੱਕ ਅਜਿਹੀ ਹੱਤਿਆ ਦੀ ਤੀਬਰਤਾ ਪੈਦਾ ਕਰਦਾ ਸੀ। ਹਮੇਸ਼ਾ ਹਮਲਾ ਚੁੱਪ ਕੇ ਕੀਤਾ ਜਾਂਦਾ ਸੀ, ਜਿਵੇਂ ਕਿ ਛੋਟੇ ਕੱਟਣ ਜਾਂ ਉਹਨਾਂ ਨੂੰ ਹਲਾਂ ਵਿੱਚ ਕਰਨ ਵਾਲੀ ਯੁਕਤੀਆਂ ਦੇ ਨਾਲ ਹਮਲਾ ਕੀਤਾ ਜਾਂਦਾ ਸੀ। ਹਰ ਹੱਤਿਆ ਨੂੰ ਇਹਨਾਂ ਵਿੱਚੋਂ ਕੁਝ ਤਰੀਕਿਆਂ ਨਾਲ ਚੁੱਪ-ਚੁੱਪ ਕੇ ਕੀਤਾ ਜਾਂਦਾ ਸੀ ਅਤੇ ਪੁਲਿਸ ਨੂੰ ਮੁੱਢਲੀ ਸਹਾਇਤਾ ਅਤੇ ਸਬੂਤਾਂ ਜਾਂ ਕਿਸੇ ਪਛਾਣ ਵਾਲੀ ਚੀਜ਼ ਛੱਡਣ ਦੀ ਬਜਾਏ ਹਲ ਚੁੱਕੇ ਹਨ। ਹਾਲਾਂਕਿ ਬ੍ਰੈਡਲੀ ਐਡਵਰਡਸ ਦੀਆਂ ਲਾਸ਼ਾਂ ਤੋਂ ਕੁਝ ਜ਼ਰੂਰੀ ਸਬੂਤ ਅਤੇ ਡੀਐਨਏ ਮਿਲੇ, ਜਿਸ ਨਾਲ ਉਹ ਫਸਿਆ, ਪਰ ਉਹ ਹਮੇਸ਼ਾ ਬਿਨਾਂ ਕਿਸੇ ਗਵਾਹੀ ਜਾਂ ਦੋਸ਼ੀ ਵਾਲੀ ਦੂਰੀ ਲਈ ਛੁਪਦਾ ਸੀ। ਕਤਲਾਂ ਦੇ ਨਤੀਜੇ ਅਤੇ ਉੱਥੇ ਹੋਈ ਮੌਤ। ਹਰ ਹੱਤਿਆ ਦੇ ਬਾਅਦ ਬ੍ਰੈਡਲੀ ਨੇ ਲਾਸ਼ਾਂ ਨੂੰ ਖੁੱਲ੍ਹੇ ਇਲਾਕਿਆਂ ਜਾਂ ਗੁੰਝਲਦਾਰ ਥਾਂ ਵਿੱਚ ਸੁੱਟ ਦਿੱਤਾ। ਜੈਨ ਰਿਮਰ, ਕੀਰਾ ਗਲਵਿਨ ਅਤੇ ਸਾਰਾ ਸਪੀਰਸ ਦੀਆਂ ਲਾਸ਼ਾਂ ਇਹਨਾਂ ਤਰੀਕਿਆਂ ਨਾਲ ਬਿਨਾਂ ਕਿਸੇ ਸ਼ੱਕ ਦੀਆਂ ਖੋਜਾਂ ਵਿੱਚ ਮਿਲੀ। ਇਹ ਦਰਜ ਕਰਦਾ ਹੈ ਕਿ ਉਹ ਕਿਵੇਂ ਲੋਕਾਂ ਨੂੰ ਧੋਖਾ ਦੇ ਕੇ ਅਤੇ ਪਲਾਨਿੰਗ ਨਾਲ ਉਹਨਾਂ ਨੂੰ ਆਪਣਾ ਸ਼ਿਕਾਰ ਬਣਾ ਲੈਂਦਾ ਸੀ। ਬ੍ਰੈਡਲੀ ਐਡਵਰਡਸ ਦਾ ਕਤਲ ਦਾ ਤਰੀਕਾ। ਬ੍ਰੈਡਲੀ ਦੇ ਕਤਲ ਦਾ ਤਰੀਕਾ ਸਾਈਕੋਲੋਜੀਕਲ ਤਰੀਕਿਆਂ ਨਾਲ ਵੀ ਜੁੜਦਾ ਸੀ। ਉਸਨੇ ਆਪਣੇ ਟਾਰਗੇਟ ਨੂੰ ਬਿਲਕੁਲ ਖੁੱਲ੍ਹਾ ਅਤੇ ਬਿਨਾਂ ਰੋਕ ਦੇ ਛੱਡ ਦਿੱਤਾ। ਉਹ ਕਦੇ ਵੀ ਕਤਲ ਕਰਨ ਨਾਲ ਬਾਅਦ ਵਿੱਚ ਉਸਨੂੰ ਸਾਥ ਨਹੀਂ ਛੱਡਦਾ ਸੀ। ਇਹ ਉਸਦੀ ਮਨੋਵਿਗਿਆਨਕ ਹਾਲਤ ਅਤੇ ਉਸਦੇ ਆਪਰੇਸ਼ਨ ਦਾ ਹਿੱਸਾ ਸੀ, ਜਿਸ ਨਾਲ ਉਹਦੀ ਸ਼ਕਲ ਹਮੇਸ਼ਾ ਇੱਕ ਛਾਟੀ ਰਣਨੀਤੀ ਵਿੱਚ ਸ਼ਾਮਲ ਹੁੰਦੀ ਸੀ। ਪੁਲਿਸ ਦੀ ਜਾਂਚ ਅਤੇ ਸਬੂਤ। ਪੁਲਿਸ ਵਿੱਚ ਵਿੱਚ ਕੀ ਸਬੂਤ ਮਿਲੇ ਅਤੇ ਪੁਲਿਸ ਨੇ ਕਿੱਦਾਂ ਕੀ ਜਾਂਚ ਕੀਤੀ।
ਹੱਤਿਆਵਾਂ ਦੇ ਬਾਅਦ ਪਹਿਲਾਂ ਕਈ ਮਹੀਨੇ ਤੱਕ ਪੁਲਿਸ ਨੂੰ ਕੋਈ ਪੱਕਾ ਸਬੂਤ ਇਕੱਠਾ ਕਰਨ ਵਿੱਚ ਅਸਫਲ ਰਹੀ ਸੀ, ਪਰ ਕੁਝ ਮੁੱਖ ਸਬੂਤ ਜਿਵੇਂ ਕਿ ਡੀਐਨਏ, ਲਾਸ਼ਾਂ ਤੋਂ ਮਿਲੇ ਫਿੰਗਰਪ੍ਰਿੰਟਾਂ ਨੇ ਜਾਂਚ ਦਾ ਰੁਖ ਬਦਲ ਦਿੱਤਾ। ਖੋਜੀਆਂ ਹੱਤਿਆਵਾਂ ਦੀ ਜਗ੍ਹਾ। ਪੁਲਿਸ ਨੇ ਜੇਨ ਰਿਮਰ ਅਤੇ ਕੀਰਾ ਗਲਵਿਨ ਦੀਆਂ ਲਾਸ਼ਾਂ clairmount ਅਤੇ ਵੱਖਰੇ ਪਥਰੀਲੇ ਇਲਾਕਿਆਂ ਵਿੱਚ ਖੋਜਿਆ। ਸਰਪ੍ਰਾਈਜ਼ੀ ਸਬੂਤਾਂ ਵਿੱਚ ਜਿਵੇਂ ਕਿ ਡੀਐਨਏ ਸੈਂਪਲ ਅਤੇ ਵਿਸ਼ੇਸ਼ ਸਮੱਗਰੀ ਦੇ ਕੁਝ ਦਿਲਚਸਪ ਗਵਾਹੀਆਂ ਦੀ ਪੁਸ਼ਟੀ ਕੀਤੀ। ਡੀਐਨਏ ਸਬੂਤ। ਬ੍ਰੈਡਲੀ ਐਡਵਰਡਜ਼ ਨੇ ਆਪਣੇ ਦੂਜੇ ਕਤਲਾਂ ਨਾਲ ਕੁਝ ਵਿਸ਼ੇਸ਼ ਡੀਐਨਏ ਛੱਡੇ ਜੋ ਹੱਤਿਆਵਾਂ ਨਾਲ ਜੁੜੇ ਹੋਏ ਸਨ। ਇਹ ਸਬੂਤ ਅਤੇ ਤਕਨੀਕੀ ਗਤੀਵਿਧੀਆਂ ਨੇ ਉਸ ਨੂੰ ਫਸਾਉਣ ਵਿੱਚ ਮਦਦ ਕੀਤੀ। ਡੀਐਨਏ ਟੈਸਟਿੰਗ ਅਤੇ ਸਬੂਤ। ਜਦੋਂ ਕੀਰਾ ਗਲਵਿਨ ਅਤੇ ਜੇਨ ਰਿਮਰ ਦੀਆਂ ਲਾਸ਼ਾਂ ਨੂੰ ਮਿਲੀਆਂ, ਉਹਨਾਂ ਵਿੱਚੋਂ ਮਿਲੇ ਡੀਐਨਏ ਸੈਂਪਲ ਜਾਂਚ ਪ੍ਰਮਾਣਿਕ ਸਬੂਤ ਬਣੇ। ਬ੍ਰੈਡਲੀ ਦਾ ਡੀਐਨਏ ਸੈਂਪਲ, ਜਿਸ ਵਿੱਚ ਉਸ ਦੀ ਬਲੱਡ ਅਤੇ ਹੱਡੀਆਂ ਦੇ ਟੁਕੜੇ ਪ੍ਰਮਾਣਿਤ ਹੋਏ, ਜਾਂਚ ਵਿੱਚ ਲਾਗੂ ਹੋਏ। ਉਹ ਫਿੰਗਰਪ੍ਰਿੰਟ ਅਤੇ ਖੂਨ ਦੇ ਧੱਬੇ ਹੱਤਿਆਵਾਂ ਦਾ ਪ੍ਰਮਾਣਿਕ ਸਬੂਤ। ਪਾਲਿਸੀ ਅਤੇ ਸਹਾਇਤਾ, ਗਵਾਹੀਆਂ ਅਤੇ ਸਾਕਸ਼ੀਆਂ। ਵਿਸ਼ੇਸ਼ ਜਾਂਚੀਆਂ ਅਤੇ ਪਾਲਿਸੀ ਅਧਿਕਾਰੀਆਂ ਦੀਆਂ ਸਹਾਇਤਾ ਨਾਲ ਕਈ ਸਾਕਸ਼ੀਆਂ ਇਕੱਠੀਆਂ ਕੀਤੀਆਂ ਗਈਆਂ, ਜਿਨ੍ਹਾਂ ਨੇ ਬ੍ਰੈਡਲੀ ਐਡਵਰਡਜ਼ ਨੂੰ ਮੁੱਖ ਅਪਰਾਧੀ ਬਣਾਉਣ ਵਿੱਚ ਮਦਦ ਕੀਤੀ। ਗਵਾਹੀਆਂ 'ਚ ਉਸਦਾ ਨਾਮ ਜੁੜਿਆ ਸੀ ਅਤੇ ਸਿੱਧਾ ਉਸ ਨੂੰ ਪੋਸਟਮਾਰਟਮ ਅਤੇ ਲਾਗੂ ਸਬੂਤਾਂ ਨਾਲ ਜੁੜੇ ਕਤਲਾਂ ਦੇ ਤਜਰਬੇ ਵਿੱਚ ਸਿੱਧਾ ਜੋੜਿਆ ਗਿਆ। clairmount ਕਤਲਾਂ ਨਾਲ ਜੁੜੇ ਹੋਏ ਸਬੂਤ। ਆਪਰੇਸ਼ਨ ਅਤੇ ਹੱਤਿਆਵਾਂ ਦੇ ਢੰਗ। ਹੱਤਿਆਵਾਂ ਦੀ ਅਜੀਬ ਅਤੇ ਚੌਚੌਕੀ ਸਥਿਤੀ ਨਾਲ ਭਵਿੱਖਬਾਣੀਆਂ ਹਨ, ਜਿਨ੍ਹਾਂ ਨਾਲ ਬ੍ਰੈਡਲੀ ਦੇ ਮਨੋਵਿਗਿਆਨਿਕ ਵਿਸ਼ਲੇਸ਼ਣ ਦੀ ਅਜੀਬ ਅਤੇ ਚੌਚੌਤਕ ਸਥਿਤੀ ਨਾਲ ਭਵਿੱਖਬਾਣੀਆਂ ਹਨ, ਜਿਸ ਨਾਲ ਬ੍ਰੈਡਲੀ ਦੇ ਮਨੋਵਿਗਿਆਨਿਕ ਵਿਸ਼ਲੇਸ਼ਣ ਨੂੰ ਦਰਸਾਇਆ ਗਿਆ ਹੈ। ਉਸਨੇ ਆਪਣੇ ਸ਼ਿਕਾਰਾਂ ਦੀਆਂ ਥਾਵਾਂ ਅਤੇ ਹੱਲਾਂ ਨਾਲ ਕਿਸੇ ਬਿਲਕੁਲ ਨਵੇਂ ਤਰੀਕੇ ਨਾਲ ਕਤਲ ਕੀਤੇ। ਫਿੰਗਰਪ੍ਰਿੰਟ ਅਤੇ ਸਬੂਤ। ਬ੍ਰੈਡਲੀ ਐਡਵਰਡਜ਼ ਦੇ ਕਾਂਡੇ ਅਤੇ ਹੱਥਾਂ ਤੋਂ ਮਿਲੇ ਫਿੰਗਰਪ੍ਰਿੰਟ ਹੱਤਿਆਵਾਂ ਨਾਲ ਜੁੜੇ ਸਨ, ਜਿਸ ਨਾਲ ਪੁਲਿਸ ਨੂੰ ਇਹ ਧਾਰਨਾ ਹੋਈ ਕਿ ਉਹ ਮੁੱਖ ਅਪਰਾਧੀ ਸੀ। ਪੁਲਿਸ ਨੇ ਇਹ ਸਬੂਤ ਸਾਬਤ ਕਰਨ ਲਈ ਭਾਰੀ ਥੋੜ੍ਹੇ ਸਮੇਂ ਵਿੱਚ ਖੋਜ ਕੀਤੀ।
ਅਤੇ ਕਈ ਸਾਂਝੀਆਂ ਦਸਤਾਵੇਜ਼ਾਂ ਦਾ ਸਾਹਮਣਾ ਕਰਨਾ ਪਿਆ। ਫਿਨਾਲੀ ਸਬੂਤਾਂ ਅਤੇ ਅਦਾਲਤੀ ਕਾਰਵਾਈ। ਬ੍ਰੈਡਲੀ ਐਡਵਰਡਜ਼ ਨੂੰ ਦੋ ਹਜ਼ਾਰ ਵੀਹ ਵਿੱਚ ਉਸ ਦੇ ਉੱਤੇ ਲਾਏ ਗਏ ਕਤਲਾਂ ਦੀਆਂ ਸਥਿਤੀਆਂ ਅਤੇ ਡੀਐਨਏ ਪੜਚੋਲਾਂ ਨਾਲ ਸਿੱਧਾ ਜੋੜਿਆ ਗਿਆ ਅਤੇ ਉਸ ਨੂੰ ਦੋਸ਼ੀ ਠਹਿਰਾਇਆ ਗਿਆ। ਇਹ ਸਬੂਤ ਉਸ ਦੇ ਅਪਰਾਧਾਂ ਵਿੱਚ ਵਿਸ਼ਵਾਸਯੋਗ ਬਣਾਉਂਦੇ ਹਨ, ਜੋ ਕਿ ਆਖਰੀ ਤੌਰ 'ਤੇ ਕੈਦ ਵਿੱਚ ਪਾ ਦਿੱਤਾ। ਮਾਮਲਾ ਕਿੱਥੇ ਅਤੇ ਕਿਵੇਂ ਚੱਲਿਆ? ਪਹਿਲੇ ਦੋਸ਼ਾਂ ਦੀ ਜਾਂਚ। ਜਦੋਂ ਪੁਲਿਸ ਕਤਲ ਹੋਏ ਔਰਤਾਂ ਦੀਆਂ ਲਾਸ਼ਾਂ ਮਿਲੀਆਂ, ਪੁਲਿਸ ਨੇ ਕਈ ਸਾਲਾਂ ਤੱਕ ਜਾਂਚ ਕੀਤੀ, ਪਰ ਕੋਈ ਪੱਕਾ ਸਬੂਤ ਨਹੀਂ ਮਿਲਿਆ। ਇਸ ਦੌਰਾਨ ਪੁਲਿਸ ਨੇ ਬਹੁਤ ਸਾਰੇ ਲੋਕਾਂ ਨਾਲ ਗਵਾਹੀਆਂ ਵੀ ਲੈਤੀਆਂ, ਪਰ ਮੁੱਖ ਦੋਸ਼ੀ ਦਾ ਪਤਾ ਨਹੀਂ ਚੱਲਿਆ। ਡੀਐਨਏ ਟੈਸਟਿੰਗ। ਤੇ ਸਾਲ ਦੋ ਹਜ਼ਾਰ ਸੋਲਾਂ ਵਿੱਚ ਬ੍ਰੈਡਲੀ ਐਡਵਰਡਜ਼ ਦਾ ਡੀਐਨਏ ਲੈ ਕੇ ਇਸ ਮਾਮਲੇ ਦੀ ਜਾਂਚ ਕੀਤੀ ਗਈ ਅਤੇ ਉਸ ਦਾ ਡੀਐਨਏ ਔਰਤਾਂ ਦੀਆਂ ਲਾਸ਼ਾਂ ਵਿੱਚ ਮਿਲੇ ਡੀਐਨਏ ਨਾਲ ਮੇਲ ਖਾਂਦਾ ਸੀ। ਇਹ ਟੈਸਟਿੰਗ ਬ੍ਰੈਡਲੀ ਨੂੰ ਫਸਾਉਣ ਵਿੱਚ ਮਦਦਗਾਰ ਸਾਬਤ ਹੋਇਆ। ਪੁਲਿਸ ਦੀ ਪੜਚੋਲ। ਇਸ ਸਬੂਤ ਤੋਂ ਬਾਅਦ ਦੋ ਹਜ਼ਾਰ ਸੋਲਾਂ ਵਿੱਚ ਬ੍ਰੈਡਲੀ ਐਡਵਰਡਜ਼ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਦਾਲਤ ਦੀ ਕਾਰਵਾਈ। ਦੋ ਹਜ਼ਾਰ ਅਠਾਰਾਂ ਵਿੱਚ ਬ੍ਰੈਡਲੀ ਐਡਵਰਡਜ਼ ਦੇ ਖਿਲਾਫ ਮੁਕੱਦਮਾ ਚੱਲਿਆ। ਉਸ ਨੂੰ ਇਸ ਮਾਮਲੇ ਵਿੱਚ ਤਿੰਨ ਔਰਤਾਂ ਦੇ ਕਤਲ ਦਾ ਦੋਸ਼ੀ ਪਾਇਆ ਗਿਆ। ਦੋ ਹਜ਼ਾਰ ਵੀਹ ਵਿੱਚ ਬ੍ਰੈਡਲੀ ਐਡਵਰਡਜ਼ ਨੂੰ ਤਿੰਨਾਂ ਕਤਲਾਂ ਦਾ ਦੋਸ਼ੀ ਠਹਿਰਾਇਆ ਗਿਆ। ਉਸ ਨੂੰ ਉਸ ਉੱਪਰ clairmount ਕਤਲਾਂ ਦੇ ਸਬੂਤਾਂ ਅਤੇ ਸਾਜ਼ਿਸ਼ੀ ਸਥਿਤੀਆਂ ਨਾਲ ਸਜ਼ਾ ਦਿੱਤੀ ਗਈ। ਬ੍ਰੈਡਲੀ ਦੀ ਸਜ਼ਾ। ਬ੍ਰੈਡਲੀ ਐਡਵਰਡਜ਼ ਨੂੰ ਤਿੰਨ ਕਤਲਾਂ ਦੇ ਦੋਸ਼ ਵਿੱਚ ਜ਼ਿੰਦਗੀ ਭਰ ਦੀ ਸਜ਼ਾ ਦਿੱਤੀ ਗਈ। ਉਸ ਨੂੰ ਦੋ ਹਜ਼ਾਰ ਵੀਹ ਵਿੱਚ ਕਤਲਾਂ ਦੇ ਮਾਮਲੇ 'ਤੇ ਸਜ਼ਾ ਸੁਣਾਈ। ਮਾਮਲਾ ਖਤਮ ਹੋਣਾ। ਬ੍ਰੈਡਲੀ ਦਾ ਇਹ ਮਾਮਲਾ ਆਖਿਰਕਾਰ ਦੋ ਹਜ਼ਾਰ ਵੀਹ ਵਿੱਚ ਮੁਕੰਮਲ ਹੋ ਗਿਆ, ਜਦੋਂ ਉਸ ਦੀ ਸਜ਼ਾ ਸੁਣਾਈ। ਇਸ ਮਾਮਲੇ ਵਿੱਚ ਕਈ ਸਾਲਾਂ ਦੀ ਜਾਂਚ ਅਤੇ ਸਬੂਤਾਂ ਦੇ ਆਧਾਰ 'ਤੇ ਉਸ ਨੂੰ ਜ਼ਿੰਦਗੀ ਭਰ ਦੀ ਕੈਦ ਦਿੱਤੀ ਗਈ।